ਐਂਟੀ ਰੇਬੀਜ਼ ਵੈਕਸੀਨ ਹੈ ਜਿਹੜੀ ਕਿਸੇ ਵੀ ਕੁੱਤੇ ਦੇ ਕੱਟਣ ਤੋਂ ਬਾਅਦ ਆਪਾਂ ਸ਼ੁਰੂ ਤੋਂ ਹੀ ਫ੍ਰੀ ਆਫ ਕਾਸਟ ਹਰ ਇੱਕ ਜਗ੍ਹਾ ਚੱਲ ਰਹੀ ਸੀਗੀ। ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਹੈ, ਹੁਣ ਆਪਾਂ ਉਹਨਾਂ 'ਚ ਵੀ ਪ੍ਰੋਵਾਈਡ ਕਰਤੀ ਹੈ। ਆਮ ਆਦਮੀ ਕਲੀਨਿਕ ਖੁੱਲ੍ਹਣ ਦਾ ਉਪਰਾਲਾ ਹੀ ਇਹ ਸੀਗਾ ਕਿ ਆਊਟਰੀਚ ਜਿਹੜੀ ਮੈਡੀਕਲ ਹੈਲਥ ਫੈਸਿਲਿਟੀ ਦੀ ਲੋਕਾਂ ਦੇ ਲਾਗੇ ਹੋ ਜਾਂਦਾ, ਕਿ ਲੋਕਾਂ ਨੂੰ ਟਰੈਵਲ ਨਾ ਜ਼ਿਆਦਾ ਕਰਨਾ ਪਵੇ ਤੇ ਕਿਸੇ ਵੀ ਚੀਜ਼ ਲਈ ਜੇ ਉਹਨਾਂ ਨੂੰ ਹੈਲਥ ਫੈਸਿਲਿਟੀ ਦੀ ਲੋੜ ਹੈ ਤਾਂ ਨੀਅਰੈਸਟ ਉਹਨਾਂ ਦੇ ਖੋਲ੍ਹਤੀ ਹੈ। 121 ਦਵਾਈਆਂ ਦੀ ਜਿਹੜੀ ਹੈ ਆਲਰੇਡੀ ਆਮ ਆਦਮੀ ਕਲੀਨਿਕ 'ਚ ਮਿਲ ਰਹੀ ਹੈ। ਆਪਣੇ ਟੈਸਟ ਹੈਗੇ ਹੈ, ਟੈਸਟ ਸਾਰੇ ਦੇ ਸਾਰੇ ਟੈਸਟ ਆਮ ਆਦਮੀ ਕਲੀਨਿਕ 'ਚ ਫ੍ਰੀ ਹੈ। ਉਸ ਤੋਂ ਹੁਣ ਵਧਾਈ ਆਪਣੀ ਪੰਜਾਬ ਸਰਕਾਰ ਇਹਨਾਂ 'ਚ ਜਿਹੜੀ ਫੈਸਿਲਿਟੀਜ਼ ਹੈ ਵਧਾ ਰਹੀ ਹੈ। ਕੁੱਤਾ ਵੱਢਦਾ ਹੈ, ਅਵਾਰਾ ਕੁੱਤਾ ਵੱਢਦਾ ਹੈ ਜਾਂ ਕੋਈ ਵੀ ਕੁੱਤਾ ਵੱਢਦਾ ਹੈ, ਸਾਨੂੰ ਹਜੇ ਤੱਕ ਤਾਂ ਨਹੀਂ ਨਾ ਪਤਾ ਕਿ ਉਹਨੂੰ ਹਲਕਿਆ ਹੋਇਆ ਜਾਂ ਨਹੀਂ ਹੋਇਆ। ਤੁਸੀਂ ਇਮੀਡੀਏਟ ਜਾ ਕੇ ਆਪਣੀ ਜ਼ੀਰੋ ਡੋਜ਼ ਲਗਵਾਉਣੀ ਹੈ, ਉਸ ਤੋਂ ਬਾਅਦ ਪੂਰਾ ਕੋਰਸ ਕੰਪਲੀਟ ਕਰਨਾ ਹੈ। ਪੰਜ ਟੀਕਿਆਂ ਦਾ ਆਉਂਦਾ, 0, 7, 14, 28, 21 ਦਾ 28।
ਪੰਜਾਬ ਦੇ Ludhiana ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ, ਜਿੱਥੇ ਕਿ ਐਂਟੀ ਰੈਬਿਸ ਵੈਕਸੀਨ ਜਿਹੜੀ ਕੀ ਹੈ ਹੁਣ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਲਿਆਂਦੀ ਗਈ ਹੈ, ਕਿਉਂਕਿ ਅਕਸਰ ਜੇਕਰ ਗੱਲ ਕਰੀਏ ਤਾਂ ਜਦੋਂ ਕੋਈ ਡੌਗ ਬਾਈਟ ਕਰਦਾ ਸੀਗਾ ਛੋਟੇ ਬੱਚੇ ਨੂੰ ਜਾਂ ਵੱਡਿਆਂ ਨੂੰ, ਤੇ ਉਸ ਨੂੰ ਫਟਾਫਟ ਜਿਹੜਾ ਕੀ ਹੈ ਹਸਪਤਾਲਾਂ ਦੇ ਵਿੱਚ ਲੈ ਕੇ ਜਾਣਾ ਪੈਂਦਾ ਸੀਗਾ ਤੇ ਕਾਫੀ ਜਿਹੜਾ ਕੀ ਹੈ ਨੁਕਸਾਨਦਾਇਕ ਵੀ ਨਜ਼ਰ ਆਉਂਦਾ ਸੀਗਾ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਸ ਨੂੰ ਦੇਖਦੇ ਦੌਰਾਨ ਆਮ ਆਦਮੀ ਪਾਰਟੀ ਕਲੀਨਿਕ ਦੇ ਵਿੱਚ ਇਸ ਨੂੰ ਉਪਲਬਧ ਕਰਾਇਆ ਗਿਆ ਤੁਹਾਡੇ ਘਰ ਦੇ ਕੋਲ, ਤਾਂ ਕਿ ਤੁਸੀਂ ਜਲਦ ਤੋਂ ਜਲਦ ਆਪਣਾ ਇਸ ਦਾ ਵੈਕਸੀਨ ਲਵਾ ਕੇ ਤੁਸੀਂ ਸੁਰੱਖਿਅਤ ਹੋ ਪਾਓ। ਮੇਰੇ ਨਾਲ ਇਸ ਟਾਈਮ ਵੱਡੇ ਅਧਿਕਾਰੀ ਨੇ, ਨਾਲ ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਲੈਣੇ। ਸਰ ਨਮਸਕਾਰ, ਕੀ ਨਾਮ ਹੈ ਸਰ?
ਨਮਸਕਾਰ ਜੀ, ਮੇਰਾ ਨਾਮ ਡਾਕਟਰ ਵਿਵੇਕ ਕਟਾਰੀਆ।
विवेक जी, कैसे वैक्सीन उपलब्ध की गई है, ਕਿੱਥੇ ਕਿੱਥੇ ਵੈਕਸੀਨ ਉਪਲਬਧ ਕੀਤੀ?
ਦੇਖੋ, ਆਪਣੀ ਜਿਹੜੀ ਐਂਟੀ ਰੇਬੀਜ਼ ਵੈਕਸੀਨ ਹੈ ਜਿਹੜੀ ਕਿਸੇ ਵੀ ਕੁੱਤੇ ਦੇ ਕੱਟਣ ਤੋਂ ਬਾਅਦ ਆਪਾਂ ਸ਼ੁਰੂ ਤੋਂ ਹੀ ਫ੍ਰੀ ਆਫ ਕਾਸਟ ਹਰ ਇੱਕ ਜਗ੍ਹਾ ਚੱਲ ਰਹੀ ਸੀਗੀ। ਪਰ ਹੁਣ ਪਹਿਲਾਂ ਸੀਗਾ ਕਿ ਡਿਸਟ੍ਰਿਕਟ ਲੈਵਲ ਤੇ ਆਪਣੇ ਡਿਸਟ੍ਰਿਕਟ ਹਸਪੀਟਲ ਜਾਂ ਸਬ ਡਿਵੀਜ਼ਨ ਲੈਵਲ ਤੇ ਐਸਡੀਐਚ ਹਸਪੀਟਲ ਜਾਂ ਸੀਐਚਸੀ ਕਮਿਊਨਿਟੀ ਹੈਲਥ ਸੈਂਟਰ ਸਾਡੇ ਸੀਗੇ, ਉਹਨਾਂ 'ਚ available C and free of cost ਚੱਲ ਰਹੀ ਸੀਗੀ। ਹੁਣ ਪੰਜਾਬ ਸਰਕਾਰ ਦੇ ਸਿਹਤ ਮਹਿਕਮੇ ਦੇ ਅੰਡਰ, ਆਪਣੇ ਐਚਐਮ ਸਰ ਦੀ ਰਹਿਨਮਾਈ ਅੰਡਰ ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਹੈ, ਹੁਣ ਆਪਾਂ ਉਹਨਾਂ 'ਚ ਵੀ ਪ੍ਰੋਵਾਈਡ ਕਰਤੀ ਹੈ। ਆਮ ਆਦਮੀ ਕਲੀਨਿਕ ਖੁੱਲ੍ਹਣ ਦਾ ਉਪਰਾਲਾ ਹੀ ਇਹ ਸੀਗਾ ਕਿ ਆਊਟਰੀਚ ਜਿਹੜੀ ਮੈਡੀਕਲ ਹੈਲਥ ਫੈਸਿਲਿਟੀ ਦੀ ਲੋਕਾਂ ਦੇ ਲਾਗੇ ਹੋ ਜਾਂਦਾ, ਕਿ ਲੋਕਾਂ ਨੂੰ ਟਰੈਵਲ ਨਾ ਜ਼ਿਆਦਾ ਕਰਨਾ ਪਵੇ ਤੇ ਕਿਸੇ ਵੀ ਚੀਜ਼ ਲਈ ਜੇ ਉਹਨਾਂ ਨੂੰ ਹੈਲਥ ਫੈਸਿਲਿਟੀ ਦੀ ਲੋੜ ਹੈ ਤਾਂ ਨੀਅਰੈਸਟ ਉਹਨਾਂ ਦੇ ਖੋਲ੍ਹਤੀ ਹੈ। ਹੁਣ ਇਹ ਹਰ ਇੱਕ ਆਮ ਆਦਮੀ ਕਲੀਨਿਕ, ਸਾਡੇ ਲੁਧਿਆਣੇ 'ਚ 94 ਆਮ ਆਦਮੀ ਕਲੀਨਿਕਸ ਹੈਗੀਆਂ, ਇਹ ਸਾਰਿਆਂ 'ਚ ਹੁਣ ਇਹ ਅਵੇਲੇਬਲ ਹੈ।
ਸਰ, ਇਸ ਨੂੰ ਹੁਣ ਹੋਰ ਕੀ ਕੀ ਲਾਭ ਮਿਲ ਸਕਦਾ ਵਾ ਲੋਕਾਂ ਨੂੰ, ਕਿਉਂਕਿ ਕਾਫੀ ਨੇੜੇ ਹੋ ਗਿਆ ਵਾ ਆਮ ਆਦਮੀ ਪਾਰਟੀ ਕਲੀਨਿਕ, ਤੇ ਇਸ ਵਿੱਚ ਕਿਹੜੀ ਕਿਹੜੀ ਦਵਾਈਆਂ ਉਪਲਬਧ ਹੋ ਸਕਦੀਆਂ ਹੋਰ ਵੀ ਅਦਰਵਾਈਜ਼?
ਨਹੀਂ, ਦੇਖੋ, ਆਪਣੀ ਲਿਸਟ ਹੈਗੀ ਹੈ 121 ਦਵਾਈਆਂ ਦੀ ਜਿਹੜੀ ਹੈ ਆਲਰੇਡੀ ਆਮ ਆਦਮੀ ਕਲੀਨਿਕ 'ਚ ਮਿਲ ਰਹੀ ਹੈ। ਆਪਣੇ ਟੈਸਟ ਹੈਗੇ ਹੈ, ਟੈਸਟ ਸਾਰੇ ਦੇ ਸਾਰੇ ਟੈਸਟ ਆਮ ਆਦਮੀ ਕਲੀਨਿਕ 'ਚ ਫ੍ਰੀ ਹੈ। ਉਸ ਤੋਂ ਹੁਣ ਵਧਾਈ ਆਪਣੀ ਪੰਜਾਬ ਸਰਕਾਰ ਇਹਨਾਂ 'ਚ ਜਿਹੜੀ ਫੈਸਿਲਿਟੀਜ਼ ਹੈ ਵਧਾ ਰਹੀ ਹੈ। ਉਹਦੇ ਇੱਕ ਉਹਦੇ 'ਚ ਇਹਨਾਂ ਨੇ ਲੇਟੈਸਟ ਇਹ ਕੀਤਾ ਕਿ ਐਂਟੀ ਰੇਬੀਜ਼ ਵੈਕਸੀਨ ਇਹ ਵੀ ਵਧਾਈ ਹੈ। ਹੁਣ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਜੇ ਕਿਸੇ ਦੀ ਰੇਬੀਜ਼ ਬਿਮਾਰੀ ਇਹੋ ਜਿਹੀ ਹੈ ਜਿਹਦਾ ਕੋਈ ਇਲਾਜ ਨਹੀਂ ਹੈ, ਤਾਂ ਇਹਦਾ ਇਲਾਜ ਹੀ ਇਹਦੀ ਪ੍ਰੀਵੈਂਸ਼ਨ ਹੈ। ਸੋ ਬੇਸਿਕਲੀ ਤੁਹਾਡੇ ਮਾਧਿਅਮ ਤੋਂ ਮੈਂ ਹਰ ਇੱਕ ਪਬਲਿਕ ਨੂੰ, ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਿੱਦਾਂ ਹੀ ਤੁਹਾਨੂੰ ਕੋਈ ਇਵੈਂਟ ਹੁੰਦਾ ਹੈ ਡੌਗ ਬਾਈਟ ਦਾ, ਕੁੱਤਾ ਵੱਢਦਾ ਹੈ, ਅਵਾਰਾ ਕੁੱਤਾ ਵੱਢਦਾ ਹੈ ਜਾਂ ਕੋਈ ਵੀ ਕੁੱਤਾ ਵੱਢਦਾ ਹੈ, ਸਾਨੂੰ ਹਜੇ ਤੱਕ ਤਾਂ ਨਹੀਂ ਨਾ ਪਤਾ ਕਿ ਉਹਨੂੰ ਹਲਕਿਆ ਹੋਇਆ ਜਾਂ ਨਹੀਂ ਹੋਇਆ, ਤੁਸੀਂ ਇਮੀਡੀਏਟ ਜਾ ਕੇ ਆਪਣੀ ਜ਼ੀਰੋ ਡੋਜ਼ ਲਗਵਾਉਣੀ ਹੈ। ਉਸ ਤੋਂ ਬਾਅਦ ਪੂਰਾ ਕੋਰਸ ਕੰਪਲੀਟ ਕਰਨਾ ਹੈ। ਪੰਜ ਟੀਕਿਆਂ ਦਾ ਆਉਂਦਾ, 0, 7, 14, 28, 21 ਤਾਂ 28, ਤਾਂ ਹੀ ਆਪਾਂ ਇਸ 'ਤੇ ਸਕਸੈਸਫੁਲੀ ਇਸ ਬਿਮਾਰੀ ਤੋਂ ਇਲਾਜ ਪਾ ਸਕਾਂਗੇ।
ਅੱਛਾ, ਹੋਰ ਕੀ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੋਗੇ ਜਾਂ ਹੋਰ ਕੀ ਅਵੇਅਰ ਕਰਨਾ ਚਾਹੋਗੇ ਕਿ ਕਿਸ ਤਰ੍ਹਾਂ ਇਸ ਆਤੰਕ ਕੁੱਤਿਆਂ ਤੋਂ ਬਚਣ, ਕਿਉਂਕਿ ਅਕਸਰ ਹੀ ਲਗਾਤਾਰ ਮੁਹੱਲਿਆਂ ਦੇ ਵਿੱਚ ਕਾਫੀ ਕੁੱਤੇ ਫਿਰਦੇ ਹੁੰਦੇ ਨੇ, ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਅਟੈਕ ਕਰਦੇ ਨੇ?
ਦੇਖੋ, ਮੈਂ ਤਾਂ ਹੁਣ ਤੁਹਾਨੂੰ ਰੇਬੀਜ਼ ਬਾਰੇ ਹੀ ਦੱਸ ਸਕਦਾ। ਕੁੱਤੇ ਹੁਣ ਵੱਢ ਰਹੇ ਆ ਜਾਂ ਕਿਸੇ ਨੂੰ, ਪਹਿਲੇ ਤਾਂ ਅਵੋਇਡ ਕਰੋ ਕੁੱਤਿਆਂ ਨੂੰ ਇਕੱਲੇ ਜਾਣਾ। ਹੁਣ ਜੇ ਬਾਈ ਚਾਂਸ ਕੋਈ ਇੰਸਟੈਂਸ ਹੋ ਵੀ ਜਾਂਦਾ ਤੁਹਾਡੇ ਤੇ ਡੌਗ ਬਾਈਟ ਦਾ, ਇਮੀਡੀਏਟਲੀ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾ ਕੇ ਆਪਣੇ ਮੈਡੀਕਲ ਸਟਾਫ ਨੂੰ, ਮੈਡੀਕਲ ਆਫਿਸਰ ਨੂੰ ਉੱਥੋਂ ਸਲਾਹ ਲਓ। ਉਹਨਾਂ ਦੀ ਸਲਾਹ ਤੇ ਆਪਾਂ ਇਹ ਵੈਕਸੀਨ ਸ਼ੁਰੂ ਕਰਵਾਓ। ਵੈਕਸੀਨ ਸ਼ੁਰੂ ਕਰਵਾਉਣਾ ਨਹੀਂ, ਇਹਨੂੰ ਵੈਕਸੀਨ ਨੂੰ ਡੋਜ਼ ਨੂੰ ਕੰਪਲੀਟ ਕਰਨਾ ਆਪਣਾ ਹੈ।
ਬਿਲਕੁਲ, ਇਹ ਸਾਡੇ ਨਾਲ ਸੀਗੇ ਡਾਕਟਰ ਵਿਵੇਕ ਕਟਾਰੀ। ਇਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਤੁਹਾਡੇ ਘਰ ਦੇ ਕੋਲ ਵੀ ਮੁਹੱਲਾ ਕਲੀਨਿਕ, ਆਮ ਆਦਮੀ ਪਾਰਟੀ ਕਲੀਨਿਕ ਦੇ ਵਿੱਚ ਐਂਟੀ ਰੈਬਿਸ ਦੀ ਵੈਕਸੀਨ ਜਿਹੜੀ ਕੀ ਆ ਹੁਣ ਉਪਲਬਧ ਹੈ ਅਤੇ ਜੇਕਰ ਤੁਹਾਨੂੰ ਕੋਈ ਕੁੱਤਾ ਜਾਂ ਅਗਰ ਕੋਈ ਡੋਗ ਜਾਂ ਕੋਈ ਵੀ ਬਾਈਟ ਵਗੈਰਾ ਕਰਦਾ ਵਾ, ਤਾਂ ਤੁਸੀਂ ਆਰਾਮ ਦੇ ਨਾਲ ਆਪਣੇ ਆਪਣੇ ਮੁਹੱਲੇ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਕਲੀਨਿਕ ਖੁੱਲ੍ਹਿਆ ਵਾ, ਉਸ ਦੇ ਵਿੱਚ ਜਾ ਕੇ ਤੁਸੀਂ ਇਹ ਮੈਡੀਸਿਨ ਜਾਂ ਇਹ ਵੈਕਸੀਨ ਲਵਾ ਕੇ ਆਪਣੇ ਆਪ ਨੂੰ ਸੁਰੱਖਿਅਤ ਕਰ ਸਕਦੇ ਹੋ। ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਯੁਵਮ ਬੇਰੀ ਰਿਪੋਰਟ। ਧੰਨਵਾਦ।